ਯਾਰੀ ਵਿੱਚ ਕਰਦੇ ਗਦਾਰੀ ਉਹ ਦੱਲੇ, ਜਿੰਨੀ ਛੇਤੀ ਉੱਤੇ ਓਨੀ ਛੇਤੀ ਥੱਲੇ। ਆਪਣੇ ਹੀ ਦੋਸਤ ਦੀ ਮਾਂ ਨਾਲ ਕਰਦਾ ਸੀ ਗਲਤ ਗੱਲਾਂ, ਉਹਦੇ ਨਾਲ ਗਲਤ ਸਬੰਧ ਸੀ ਮੁੰਡੇ ਦੇ, ਫਿਰ ਉਸ ਦੀਆਂ ਅਸ਼ਲੀਲ ਵੀਡੀਓ ਬਣਾ ਕੇ ਕਰਤੀਆਂ ਵਾਇਰਲ। ਤੇਰੀ ਇੰਨੀ ਗੂੜੀ ਅ, ਯਾਰੀ, ਉਹ ਤੈਨੂੰ ਆਪਦੇ ਘਰੇ ਲੈ ਕੇ ਜਾਂਦਾ ਰਿਹਾ ਤੇ ਤੂੰ ਉਹਨਾਂ ਦੀ ਉਹਦੀ ਮਾਂ ਨਾਲ ਹੀ ਗੱਲਾਂ ਕਰੀ ਜਾਂਦਾ ਯਾਰ।
ਤੇ ਹੁਣ ਬਈ ਯਾਰ ਜੇ ਧੱਕੇ ਨਾਲ ਗੱਲ ਕਰੂਗੀ, ਕੌਣ ਪਿੱਛੇ ਹਟਦਾ ਯਾਰ ਬਈ।
ਅੱਛਾ, ਫਿਰ ਕਿਉਂ ਪਿੱਛੇ ਕਾਹਤੋਂ ਨਹੀਂ ਹਟਦੇ ਤੁਸੀਂ?
ਬਈ ਮੈਂ ਤਾਂ ਬਹੁਤ ਜ਼ੋਰ ਲਾਇਆ ਸੀ, ਮੈਂ ਤੈਨੂੰ ਐਂ ਵੀ ਕਹਿ ਦਿੰਦਾ ਸੀ ਬੇਸ਼ਰਮੀ ਦੇ ਮਾਰਾ ਕਿ ਆਂਟੀ ਮੈਂ ਨਹੀਂ ਗੱਲ ਕਰਦਾ ਤੇਰੇ ਨਾਲ, ਕਿ ਤੂੰ ਮੈਨੂੰ ਫੋਨ ਨਾ ਲਾਇਆ ਕਰ, ਠੀਕ ਹੈ?
ਹਾਂ ਹਾਂ
ਜੇ ਆਪਦਾ ਸ਼ੋਰ ਪਿਆ ਉਹਦੇ ਨਾਲ ਹੈ ਵੀਡੀਓ।
ਵੀਡੀਓ ਵੀ ਤਾਂ ਬਣਾਉਂਦਾ ਰਿਹਾ ਇਹਦੀਆਂ।
ਹਾਂ ਬਈ ਬਣਾਈਆਂ।
ਤੇ ਇਹ ਤੈਨੂੰ ਕਹੀਂ ਰੋਕਦੀ ਨਹੀਂ ਸੀ? ਰੋਕਦੀ ਨਹੀਂ ਸੀ ਇਹਨੂੰ ਤੂੰ?
ਨਾ ਵੀਰੇ, ਇਹਨੂੰ ਮੈਂ ਸਾਰਾ ਕੁਝ ਰੋਕਦੀ ਸੀ।
ਹੂੰ
ਮੈਨੂੰ ਕਹਿ ਦਿੰਦਾ ਸੀ, ਤੈਨੂੰ ਮੇਰੇ ਤੇ ਯਕੀਨ ਹੈ ਨਹੀਂ, ਪਿਆਰ ਹੈ ਨਹੀਂ ਤੈਨੂੰ।
ਹੂੰ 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 ਵੀ ਮੇਰੇ ਨਾਲ ਐਡਾ ਵੱਡਾ ਫਰਾਡ ਹੋ ਜਾਊਗਾ।
ਮੈਂ ਕਹਿੰਦੀ ਚੱਲ ਬਣਾ ਲਾ। ਬੰਦਾ ਯਕੀਨ ਨਹੀਂ ਕਹਿੰਦਾ, ਇਹਨੇ ਮੈਨੂੰ ਕੀ ਪਤਾ ਸੀ ਐਡਾ ਐਡਾ ਵੱਡਾ ਕਰੂਗਾ ਧੋਖਾ।
ਤੁਸੀਂ ਦੇਖ ਲਓ ਦੋਸਤੋ, ਕੁੜੀ ਨੇ ਇੰਨਾ ਯਕੀਨ ਕੀਤਾ, ਇਹ ਅਸ਼ਲੀਲ ਵੀਡੀਓ ਬਣਾਉਂਦਾ ਸੀ। ਪਰ ਯਾਰ ਕੀ ਜ਼ਰੂਰਤ ਸੀ, ਅਸ਼ਲੀਲ ਵੀਡੀਓ ਕਿਉਂ ਬਣਾਉਂਦੇ ਤੁਸੀਂ?
ਨਿਸ਼ਾਨੀਆਂ ਰਹਿ ਜਾਣਗੀਆਂ ਕਹਿੰਦਾ, ਇਹ ਕਹਿੰਦਾ ਨਿਸ਼ਾਨੀਆਂ ਰਹਿ ਜਾਣਗੀਆਂ।
ਹੈਂ, ਨਿਸ਼ਾਨੀਆਂ ਕਾਹਦੀਆਂ ਰਹਿ ਜਾਣਗੀਆਂ? ਹੁਣ ਦੰਦ ਕੱਢੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu. ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਕੁੜੀ ਇੱਕ ਮੁੰਡਾ ਖੜੇ ਆ, ਦੋਨਾਂ ਦੇ ਵਿਆਹ ਹੋਏ ਆ। ਦੋਨਾਂ ਦੀ ਗੱਲਬਾਤ ਕੀ ਆ, ਇਹਦਾ ਵੀ ਵਿਆਹ ਹੋਇਆ ਹੋਇਆ, ਇਹਦਾ ਤਲਾਕ ਹੋ ਗਿਆ, ਇਹਦਾ ਵੀ ਵਿਆਹ ਹੋਇਆ ਹੋਇਆ, ਤਲਾਕ ਹੋ ਗਿਆ। ਗੱਲ ਸਾਰੀ ਕੀ ਹੈ, ਕੁੜੀ ਨੂੰ ਪੁੱਛਦੇ ਆ। ਬਾਈ ਜੀ, ਗੱਲ ਕੀ ਹੋਈ ਹੈ ਸਾਰੀ?
ਵੀਰੇ, ਇਹਨਾਂ ਨੇ ਮੇਰੀਆਂ ਵੀਡੀਓ ਲੀਕ ਕਰਤੀਆਂ।
ਕਾਹਦੀਆਂ ਵੀਡੀਓ ਲੀਕ ਕੀਤੀਆਂ?
ਗੰਦੀਆਂ ਵੀਰੇ, ਬੈੱਡਾਂ ਤੇ ਪੈਣ ਦੀਆਂ।
ਅੱਛਾ, ਕੌਣ ਕਿਹਦੇ ਨਾਲ ਪਈ ਸੀ?
ਇਹਦੇ ਨੇ ਵੀਰੇ।
ਤੇ ਇਹਨੇ ਹੀ ਲੀਕ ਕਰਤੀਆਂ?
ਹਾਂਜੀ।
ਅੱਛਾ, ਕਾਹਤੇ ਕਰਤੀਆਂ? ਸੋਸ਼ਲ ਮੀਡੀਆ ਤੇ?
ਹਾਂਜੀ, ਇੰਸਟਾ ਤੇ ਸਾਰੇ ਕਾਸੇ ਤੇ।
ਦੇਖੋ ਦੋਸਤੋ, ਸਾਰਾ ਮੁੱਦਾ ਕੀ ਹੈ। ਅੱਛਾ, ਫਿਰ
ਫਿਰ ਵੀਰੇ ਇਹਨੂੰ ਪੁੱਛੋ ਕਿਉਂ ਕੀਤੀਆਂ।
ਹੂੰ ਬਾਈ ਜੀ, ਕੀ ਗੱਲ ਹੋਈ ਹੈ ਸਾਰੀ? ਜਿਹੜੀ ਤੁਹਾਡੀ ਲਵ ਸਟੋਰੀ ਸੀਗੀ, ਇਹ ਕਿੱਦਾਂ ਚੱਲੀ?
ਲਵ ਸਟੋਰੀ ਬਈ ਸਾਡੀ ਐਂ ਚੱਲੀ, ਇਹ ਸਾਡੇ ਕਿਰਾਏਦਾਰ ਆਏ ਸੀ, ਗਵਾਂਢੀ ਸੀ ਸਾਡੇ ਇਹ, ਤੇ ਇਹਦਾ ਮੁੰਡਾ ਸੀਗਾ, ਉਹ ਮੇਰੇ ਹਾਣ ਦਾ ਸੀ, ਉਹ ਮੇਰੇ ਨਾਲ ਲਿਹਾਜ਼ ਪੈ ਗਈ ਉਹਦੀ, ਤੇ ਅਸੀਂ ਕੰਮ ਤੇ ਜਾਂਦੇ ਹੁੰਦੇ ਇਕੱਠੇ, ਕਿ ਮੇਰਾ ਆਉਣ ਜਾਣ ਦਾ ਇਹਨਾਂ ਦਾ ਸਰਕਲ ਬਣ ਗਿਆ ਬਈ।
ਹੂੰ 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 ਅੱਛਾ।
ਤੇ ਇੱਕ ਉਹ ਮੁੰਡਾ ਸੀ ਆਂਟੀ ਦਾ, ਤੇ ਆਂਟੀ ਹੁੰਦੀ ਸੀ ਘਰੇ।
ਹੂੰ ਅੱਛਾ, ਤੂੰ ਇਹਨੂੰ ਆਂਟੀ ਕਹਿੰਦਾ?
ਹਾਂ ਆਂਟੀ ਆ ਬਈ ਇਹ, ਇਹਨਾਂ ਨਾਲ ਲਿਹਾਜ਼ ਪੈ ਗਈ ਵਧੀਆ ਆਪਣੀ।
ਹੂੰ ਹੂੰ ਇਹਨਾਂ ਦੇ ਮਤਲਬ ਤੇਰੇ ਘਰੇ ਆਉਣ ਜਾਣਾ ਤੇਰਾ ਇਹਨਾਂ ਦੇ ਵਧੀਆ ਬਣ ਗਿਆ।
ਤੇ ਇਹਦੇ ਹਾਂ ਕਿ ਬਈ ਕਿਉਂਕਿ ਇਹਨਾਂ ਦੇ ਮੈਂ ਹੀ ਆਉਂਦਾ ਜਾਂਦਾ ਸੀ,
ਹੂੰ ਕਿਉਂਕਿ ਤੇਰੀ ਇਹਦੇ ਮੁੰਡੇ ਨਾਲ ਲਿਆ ਸੀ, ਦੋਸਤੀ ਸੀ।
ਲਿਹਾਜ਼ ਸੀ ਤੇ ਇਹਨਾਂ ਦੋਸਤੀ ਸੀ, ਤੇ ਇਹਨਾਂ ਨੂੰ ਬਈ ਜਾਣਦਾ ਨਹੀਂ ਸੀ ਕੋਈ ਪਿੰਡ 'ਚ, ਫਿਰ ਇਹਨਾਂ ਨੂੰ ਮੈਂ ਹੀ ਲੈ ਕੇ ਆਂਦਾ ਜਿੱਥੇ ਲੈ ਕੇ ਜਾਂਦਾ ਸੀ।
ਹੂੰ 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 ਹਾਂ ਹਾਂ
ਫਿਰ ਸਾਡਾ ਐਂ ਕਰਕੇ ਵੀ ਸਰਕਲ ਰੁੜ ਪਿਆ ਥੋੜ੍ਹਾ ਥੋੜ੍ਹਾ ਹੈ ਨਾ, ਤੇ ਫਿਰ ਗਾਂਹ ਯਾਰ ਐਂ ਕੰਮ ਚੱਲ ਪਿਆ ਸਾਡਾ, ਚੱਲ ਪਿਆ ਜਦੋਂ ਕੰਮ, ਤੇ ਫਿਰ ਕੀ ਇਹ ਮੈਨੂੰ ਯਾਰ ਲੱਗੀ ਮਾੜੀ ਜਿਹੀ ਗਲਤ, ਕਿ ਮਤਲਬ ਵਧੀਆ ਲੱਗੀ ਕਿ ਮੂੰਹ ਮੇਰਾ ਵੱਧ ਕਰਨ ਲੱਗ ਗਈ।
ਹੂੰ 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 ਵਧੀਆ ਲੱਗੀ ਤੈਨੂੰ? ਹੂੰ ਮੂੰਹ ਤੇਰਾ ਵੱਧ ਕਰਨ ਲੱਗ ਗਈ, ਜਿਵੇਂ ਕਿਵੇਂ ਜਿਵੇਂ ਕਿਵੇਂ
ਕਿਵੇਂ ਕਿ ਯਾਰ ਤੂੰ ਆਪ ਹੀ ਬਈ ਸਿਆਣਾ ਯਾਰ, ਸਮਝਦਾਰ ਆ, ਕਿ ਮੈਨੂੰ ਵਧੀਆ ਰੋਟੀ ਪਾਣੀ ਪੁੱਛਣ ਲੱਗ ਗਈ ਯਾਰ, ਕਿ ਜਿਵੇਂ ਮੈਂ ਇਹਦਾ ਖਸਮ ਹੁੰਨਾ ਗਾ, ਸਹੀ ਗੱਲ ਦੱਸਾਂ ਹੈ ਨਾ।
ਰੋਟੀ ਪਾਣੀ ਮੈਨੂੰ ਪੁੱਛਣ ਲੱਗ ਗਈ, ਹੱਥ ਲੱਗ। ਹੂੰ ਹੂੰ ਹੂੰ
ਤੇ ਪੁੱਛਣ ਲੱਗ ਗਈ, ਸਾਡਾ ਮੋਹ ਪਿਆਰ ਵੱਧ ਗਿਆ, ਤੇ ਬਈ ਮੈਂ ਸੀ ਵਿਆਹਿਆ ਵਰਿਆ, ਤੇ ਮੇਰਾ ਤਲਾਕ ਹੋ ਗਿਆ।
ਹੂੰ ਅੱਛਾ, ਤੇਰਾ ਵਿਆਹ ਹੋਇਆ ਹੋਇਆ ਸੀ, ਫਿਰ ਉੱਥੇ ਕਿਵੇਂ ਉੱਥੇ ਕਿਵੇਂ ਤਲਾਕ ਹੋ ਗਿਆ ਤੇਰਾ?
ਹਾਂ ਬਈ
ਉੱਥੇ ਤਲਾਕ ਕਿਵੇਂ ਹੋ ਗਿਆ ਬਈ ਉੱਥੇ?
ਉੱਥੇ ਬਈ ਮੇਰਾ ਤਲਾਕ ਹੋ ਗਿਆ। ਉਹ ਯਾਰ ਬਈ ਸਾਡੇ ਘਰੇ ਕਲੇਸ਼ ਰਹਿੰਦਾ ਸੀ, ਮੈਂ ਕੰਮ ਕੁੰਮ ਨਹੀਂ ਕਰਦਾ ਸੀ, ਨਸ਼ਾ ਪੱਤਾ ਕਰਦਾ ਸੀ, ਤੇ ਉਹ ਫਿਰ ਮੈਨੂੰ ਛੱਡ ਕੇ ਜਾ ਵੜੀ ਬਈ।
ਹੂੰ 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 ਅੱਛਾ, ਉਹ ਛੱਡ ਕੇ ਜਾ ਵੜੀ, ਉਸ ਤੋਂ ਬਾਅਦ ਉਹਨੂੰ ਤਲਾਕ ਦੇਤਾ ਤੂੰ। ਤੇ ਇਹਦੇ ਨਾਲ ਇਹਦੇ ਨਾਲ ਗੱਲ ਕਰ, ਇਹਦੇ ਘਰ ਵਾਲਾ?
ਤੇ ਇਹਦੇ ਘਰ ਵਾਲਾ ਬਈ ਮਰਿਆ ਹੋਇਆ ਹੈ, ਮੁੰਡਾ ਇਹਦਾ।
ਅੱਛਾ, ਇਹਦਾ ਘਰ ਵਾਲਾ ਹੈ ਨਹੀਂ। ਅੱਛਾ, ਫੇਰ ਬਈ?
ਤੇ ਬਈ ਫਿਰ ਐਂ ਕਰਕੇ
ਮੁੰਡੇ ਨਾਲ ਲਿਹਾਜ਼ ਪਾ ਕੇ ਫਿਰ ਉਹਨਾਂ ਦੇ ਘਰੇ ਜਾਣ ਲੱਗ ਗਿਆ, ਫਿਰ ਇਹਦੇ ਨਾਲ ਪਿਆਰ ਹੋ ਗਿਆ ਤੈਨੂੰ।
ਹਾਂ ਬਈ
ਪਿਆਰ ਕਿਵੇਂ ਹੋ ਗਿਆ ਬਈ? ਇਹ ਕੋਈ ਇਸ਼ਾਰਾ ਕਰਦੀ ਸੀ ਤੈਨੂੰ?
ਇਸ਼ਾਰਾ ਬਈ ਹਾਂ ਮਾੜਾ ਮੋਟਾ ਕਰਦੀ ਸੀ ਕਿ ਯਾਰ ਹੁਣ ਐ ਨਹੀਂ ਪਤਾ ਕਿ ਇਹ ਮੈਨੂੰ ਕਿਵੇਂ ਕਰਦੀ ਸੀ ਹਨਾ, ਕਿ ਸਹੀ ਸੀ ਗਲਤ ਸੀ।
ਹੂੰ
ਫਿਰ ਬਈ ਮੈਂ ਹੌਲੀ ਹੌਲੀ ਇਹਨੂੰ ਪੁੱਛ ਲਿਆ, ਇਹਨੇ ਆਪਦਾ ਨੰਬਰ ਦੇਤਾ ਤੇ ਇਹ ਮੈਨੂੰ ਕਹਿੰਦੀ ਕਿ ਤੂੰ ਮੇਰਾ ਨੰਬਰ ਲੈ ਜਾਇਆ ਕਰ, ਕਿ ਮੇਰਾ ਮੁੰਡਾ ਮੇਰਾ ਫੋਨ ਨਹੀਂ ਚੱਕਦਾ, ਕਿ ਮੈਂ ਤੈਨੂੰ ਪੁੱਛ ਲਿਆ ਕਰੂੰ।
ਹੂੰ ਕੀ ਕਿਹਾ ਤੂੰ ਬਈ? ਹੂੰ ਹੂੰ
ਕਿ ਬਈ ਇਹਨੇ ਬਹਾਨੇ ਨਾਲ ਚੱਲ ਸਾਡੇ ਕੋਲ ਇੱਕ ਦੂਜਾ ਨੰਬਰ ਆ ਗਿਆ, ਨੰਬਰ ਤੇ ਬਈ ਗੱਲ ਚੱਲ ਪਈ।
ਅੱਛਾ, ਨੰਬਰ ਤੋਂ ਹੀ ਗੱਲ ਚੱਲ ਪਈ ਹੈ।
ਇਹ ਹੌਲੀ ਹੌਲੀ ਮੈਨੂੰ ਫੋਨ ਲਾ ਲਿਆ ਕਰੇ ਤੇ ਮੈਂ ਕਹਿਦਾ ਕਰਾਂ ਹਨਾ ਚੱਲ ਗਵਾਂਢ ਮੱਥਾ ਯਾਰ, ਨਵੇਂ ਆਏ ਵਿਚਾਰਿਆਂ ਨੂੰ ਕੋਈ ਪਤਾ ਨਹੀਂ, ਕਿ ਬਈ ਮੈਂ ਯਾਰ ਭੜੱਪੇ ਤੌਰ ਤੇ ਗੱਲਬਾਤ ਕਰਕੇ ਦੱਸ ਦਿਆ ਕਰਾਂ ਹਨਾ ਜੀ ਅਸੀਂ ਇੱਥੇ ਆ, ਇੱਥੇ ਠਹਿਰ ਕੇ ਆਵਾਂਗੇ।
ਹੂੰ ਹੂੰ ਹੂੰ
ਇਹ ਫਿਰ ਮੈਨੂੰ ਬਾਹਲਾ ਕਹਿਣ ਲੱਗੀ, ਕਹਿੰਦੀ ਮੈਨੂੰ ਤੇਰੀ ਬਾਹਲੀ ਟੈਨਸ਼ਨ ਹੁੰਦੀ ਆ ਕਿ ਨਾਲੇ ਸ਼ੋਰ ਨੂੰ ਲਾਇਆ ਕਰਨਾ, ਤੂੰ ਟਾਈਮ ਨਾਲ ਆ ਜਾਇਆ ਕਰ।
ਹੂੰ ਹੂੰ
ਫਿਰ ਇੱਥੋਂ ਬਈ ਸਾਡਾ ਕੰਮ ਚੱਲ ਪਿਆ ਸੀ।
ਅੱਛਾ, ਉੱਥੋਂ ਤੁਹਾਡਾ ਜਿਹੜੀ ਲਵ ਸਟੋਰੀ ਤੁਹਾਡੀ ਰੁਲ ਪਈ।
ਹਾਂ
ਅੱਛਾ ਬਈ, ਅ, ਤੈਨੂੰ ਜਿਹੜੀ ਗੱਲ ਇਹ ਕਹਿ ਰਿਹਾ ਸੱਚ ਹੈ ਸਾਰੀ?
ਹਾਂ ਵੀਰੇ, ਹੈ ਤਾਂ ਸੱਚ ਹੈ ਸਾਰੀ ਗੱਲ।
ਹੂੰ
ਇਹ ਵੀਡੀਓ ਕਿਉਂ ਲੀਕ ਕੀਤੀਆਂ, ਉਹ ਵੀ ਪੁੱਛੋ ਇਹਨੂੰ।
ਹੂੰ ਉਹ ਤਾਂ ਮੈਂ ਪੁੱਛੂੰਗਾ, ਉਹ ਗੱਲ ਤੇ ਆਉਂਗਾ ਮੈਂ। ਅੱਛਾ, ਤੁਸੀਂ ਅ, ਤੁਹਾਡਾ ਘਰ ਵਾਲਾ ਹੈ ਨਹੀਂ?
ਨਾ ਵੀਰੇ, ਮੌਤ ਹੋਈ ਵੀ
ਕੀ ਕੀ ਗੱਲ ਬਣ ਗਈ ਸੀ, ਉਹ ਕਿਉਂ ਮੌਤ ਹੋਈ?
ਉਹਦਾ ਐਕਸੀਡੈਂਟ ਹੋ ਗਿਆ ਸੀ ਵੀਰੇ, ਟਰੱਕ 'ਚ ਨਾਲ।
ਐਕਸੀਡੈਂਟ ਹੋ ਗਿਆ ਸੀ। ਕਿੰਨਾ ਟਾਈਮ ਹੋ ਗਿਆ ਜੀ ਉਹਨਾਂ ਨੂੰ?
ਉਹਨੂੰ ਤਾਂ ਸਾਲ ਹੋ ਗਿਆ ਜੀ।
ਸਾਲ ਹੋ ਗਿਆ। ਅੱਛਾ, ਉਸ ਤੋਂ ਬਾਅਦ ਕਿਸੇ ਨਾਲ ਹੋਰ ਨਾਲ ਵਿਆਹ ਕਰਾਉਣ ਦੀ ਸੋਚੀ ਨਹੀਂ ਤੁਸੀਂ?
ਨਾ ਨਾ ਵੀਰੇ, ਕਿਸੇ ਨਾਲ ਨਹੀਂ ਸੋਚੀ।
ਇਹਦੇ ਨਾਲ ਹੀ ਸੋਚੀ ਸੀ?
ਹਾਂਜੀ, ਇਹਨੇ ਨਹੀਂ ਸੋਚੀ ਸੀ।
ਕੀ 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 ਸੁਪਨੇ ਸਜਾਏ ਸੀ, ਕੀ ਤੂੰ ਸੋਚਿਆ ਸੀਗਾ ਵੀ ਤੇਰਾ ਰਿਸ਼ਤਾ ਇਹਦੇ ਨਾਲ ਹੋ ਜਾਊਗਾ? ਤੈਨੂੰ ਸੁਪਨੇ ਹੁੰਦੇ ਆ ਬੰਦੇ ਦੇ ਵੀ ਹੁਣ ਮੇਰੀ ਜ਼ਿੰਦਗੀ ਵਧੀਆ ਹੋ ਜਾਊਗੀ, ਇੱਦਾਂ ਕੁਛ ਸੋਚਿਆ ਸੀ ਕੁਛ?
ਵੀਰੇ, ਸੋਚਿਆ ਤਾਂ ਬਹੁਤ ਕੁਛ ਸੀ, ਇਹਨੇ ਨਹੀਂ ਨਾ ਕੁਛ ਸੋਚਿਆ ਮੇਰੇ ਬਾਰੇ।
ਹੂੰ ਹੂੰ ਕੀ ਕੀ ਸੋਚਿਆ ਸੀ?
ਮੈਂ ਤਾਂ ਇਹਦੇ ਨਾਲ ਵਿਆਹ ਕਰਾਉਣ ਦਾ ਵੀ ਸੋਚਿਆ ਸੀ, ਮੈਂ ਕਿਹਾ ਵਧੀਆ ਖੁਸ਼ ਰੱਖੂੰਗੀ।
ਹੂੰ
ਪੈਸੇ ਧੇਲੇ ਮੇਰੇ ਕੋਲ ਵਾਧੂ ਸੀ ਵੀਰੇ, ਇਹਨੂੰ ਕਿਤੇ ਜਵਾਬ ਦਿੱਤਾ ਤਾਂ ਪੁੱਛ ਲਓ ਇਹਨੂੰ।
ਹੂੰ ਤੈਨੂੰ ਸ਼ਰਮ ਨਹੀਂ ਆਈ ਵੀ ਤੈਨੂੰ ਗੱਲ ਇੱਦਾਂ ਨਹੀਂ ਲੱਗੀ ਵੀ ਮੇਰੇ ਦੋਸਤ ਦਾ ਅਹ, ਜਿਹੜਾ ਹੈਗਾ ਇਹ ਮੇਰੇ ਮੁੰਡੇ ਦਾ ਦੋਸਤ ਆ ਤੇ ਤੂੰ ਇਹ ਕੰਮ ਕਰ ਰਹੀ ਹੈ?
ਨਾ ਨਾ ਵੀਰੇ, ਦੋਸਤ ਦਾ ਨਹੀਂ ਗੱਲ ਹੁੰਦੀ, ਮੈਂ ਤਾਂ ਇਹਦੇ ਨਾਲ ਗੱਲ ਕਰਨੀ ਸੀ, ਮੈਂ ਕਰ ਲਈ ਵੀਰੇ ਇਹਦੇ ਨਾਲ ਅਤੇ ਮੈਨੂੰ ਵਧੀਆ ਲੱਗੇ।
ਹੂੰ ਹੂੰ ਦੋਸਤ ਦਾ ਨਹੀਂ ਹੁੰਦਾ ਮਤਲਬ?
ਨਾ ਨਾ ਵੀਰੇ, ਜ਼ਿਆਦਾ ਕੋਈ ਸਰਕਲ ਹੈ ਨਹੀਂ। ਮੈਨੂੰ ਵਧੀਆ ਲੱਗੇ, ਇਹਦਾ ਨੇਚਰ ਵਧੀਆ ਲੱਗਿਆ।
ਹੂੰ
ਕਿਹੜੀਆਂ ਇਹਨੇ ਵੀਡੀਓ ਲੀਕ ਕੀਤੀਆਂ ਨੇ, ਉਹ ਮੈਨੂੰ ਬਹੁਤ ਬੁਰੀਆਂ ਲੱਗੀਆਂ।
ਤੈਨੂੰ ਪਤਾ ਸੀ ਇਹਦਾ ਵਿਆਹ ਹੋਇਆ ਹੋਇਆ?
ਹਾਂ, ਇਹਦਾ ਵਿਆਹ ਹੋਇਆ ਸੀ ਇਹਦਾ ਵੀ।
ਤਲਾਕ ਹੋ ਗਿਆ, ਤੈਨੂੰ ਦੱਸਿਆ ਹੀ ਸਾਰਾ ਕੁਝ?
ਹਾਂ, ਇਹਨੇ ਮੈਨੂੰ ਸਾਰਾ ਕੁਝ ਦੱਸਿਆ ਸੀ।
ਹੂੰ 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 ਲੰਘ ਜਾਓ।
ਇਹਨੇ ਮੈਨੂੰ ਆਪ ਹੀ ਕਿਹਾ ਸੀ ਤੁਸੀਂ ਮੇਰੇ ਨਾਲ ਗੱਲ ਕਰ ਲਓ, ਅਤੇ ਮੈਂ ਇਹਨਾਂ ਨੂੰ ਕਹਿ ਤਾ ਸੀ ਚੱਲ ਕਰ ਲੈਂਦੇ ਹਾਂ।
ਹੂੰ
ਅਤੇ ਇਹਨਾਂ ਨੇ ਫਿਰ ਮੈਨੂੰ ਬਾ ਪੁੱਛ ਹੀ ਨਾ, ਇਹਨੇ ਬਹੁਤ ਕੁਛ ਕੀਤਾ ਮੇਰੇ ਨਾਲ ਬੁਰਾ ਇਹਨਾਂ ਨੇ।
ਹੂੰ ਤੁਸੀਂ ਦੇਖ ਸਕਦੇ ਹੋ ਦੋਸਤੋ ਗੱਲ ਕੀ ਹੋਈ ਹੈ ਸਾਰੀ ਗੱਲ ਜਿਹੜੀ ਅ, ਮੁੱਦਾ ਬਣਿਆ ਇਸ ਮੁੰਡੇ। ਬਾਈ ਜੀ, ਤੁਹਾਡੀ ਚੁੰਨੀ ਨਹੀਂ ਖੜਦੀ ਪਈ।
ਕੋਈ ਨਹੀਂ ਵੀਰੇ, ਖੜ੍ਹ ਜੂਗੀ ਕੋਈ ਨਹੀਂ।
ਤੁਸੀਂ ਦੇਖ ਲਓ ਦੋਸਤੋ ਗੱਲ ਕੀ ਹੈ ਸਾਰੀ। ਗੱਲ ਇਹ ਹੈ ਦੋਸਤੋ, ਜਿਹੜਾ ਇਹ ਮੁੰਡਾ ਸੀ ਇਹਨਾਂ ਦਾ ਕੋਈ ਗੁਆਂਢੀ ਨਹੀਂ ਸੀਗਾ, ਇਹ ਉਹਨਾਂ ਦੇ ਗੁਆਂਢ ਦੇ ਵਿੱਚ ਆਉਂਦੇ ਆ, ਠੀਕ ਹੈ, ਆਉਂਦੇ ਆ। ਉਸ ਦੇ ਬਾਅਦ ਇਹ ਉਹਨਾਂ ਦੇ ਘਰੇ ਆਉਣਾ ਜਾਣਾ ਇਹਦਾ ਬਣਦਾ। ਕਿਉਂ ਬਣਦਾ? ਕਿਉਂਕਿ ਉਸ ਦੇ ਮ- ਇਸ ਦੇ ਮੁੰਡੇ ਨਾਲ ਇਹਦੀ ਦੋਸਤੀ ਬਣ ਜਾਂਦੀ ਹੈ, ਉਹਦੇ ਘਰੇ ਆਉਣਾ ਜਾਣਾ ਬਣ ਜਾਂਦਾ। ਹੌਲੀ ਹੌਲੀ ਇਹਨਾਂ ਦਾ ਭਰੱਪਾ ਇੱਦਾਂ ਗੂੜਾ ਹੋ ਜਾਂਦਾ ਵੀ ਇਹਨੂੰ ਰੋਟੀ ਟੁੱਕ ਇਹ ਪੁੱਛਣ ਲੱਗ ਜਾਂਦੀ ਆ ਤੇ ਇਹ ਇਹਦੇ ਉਲਟ ਹੋ ਜਾਂਦਾ, ਇਹਨੂੰ ਵਧੀਆ ਲੱਗਣ ਲੱਗ ਜਾਂਦੀ ਆ, ਗੱਲਾਂ ਇਹਨਾਂ ਦੀਆਂ ਰਲ ਜਾਂਦੀਆਂ ਹੌਲੀ ਹੌਲੀ। ਇਸ ਤੋਂ ਬਾਅਦ ਇਹਨੇ ਇਹਨੂੰ ਨੰਬਰ ਦਿੱਤਾ ਵੀ ਮੈਨੂੰ ਫੋਨ ਲਾ ਕੇ ਦੱਸ ਦਿਆ ਕਰੀ ਮੇਰਾ ਮੁੰਡਾ ਕਿੱਥੇ ਆ, ਮੁੰਡਾ ਕੀ ਕਰਦਾ ਮੇਰਾ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਇਹਨਾਂ ਦੀ ਰਾਤ ਨੂੰ ਗੱਲਬਾਤ ਹੋਣ ਲੱਗੀ, ਫੋਨ ਦੇ ਉੱਤੇ ਚੈਟ ਹੋਣ ਲੱਗੀ। ਉਸ ਤੋਂ ਬਾਅਦ ਇਹਨਾਂ ਦੀ ਲਵ ਸਟੋਰੀ ਅੱਗੇ ਵਧੀ। ਫਿਰ ਇਹਨੇ ਦੱਸਿਆ ਵੀ ਮੇਰਾ ਵਿਆਹ ਪਹਿਲਾਂ ਹੋਇਆ ਸੀ, ਇਹਦੇ ਜਵਾਕ ਵੀ ਸੀ, ਤਲਾਕ ਹੋ ਗਿਆ ਸੀ। ਇਹਨਾਂ ਦਾ ਘਰ ਵਾਲਾ ਜਿਹੜਾ ਸੀ ਐਕਸੀਡੈਂਟ ਦੇ ਵਿੱਚ ਉਹਦੀ ਮੌਤ ਹੋ ਗਈ ਸੀਗੀ। ਅੱਛਾ, ਉਹਦੀ ਬਈ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀਗੀ।
ਹਾਂਜੀ।
ਅੱਛਾ, ਉਸ ਤੋਂ ਬਾਅਦ ਇਹਦੇ ਨਾਲ ਤੇਰਾ ਇਸ਼ਕ ਹੋਇਆ, ਕਿਤੇ ਹੋਰ ਕਿਸੇ ਨਾਲ ਤਾਂ ਨਹੀਂ ਹੋਇਆ?
ਨਹੀਂ ਵੀਰੇ, ਇਹਦੇ ਨਹੀਂ ਹੋਇਆ ਸੀ ਮੇਰੇ।
ਇਹਦੇ ਨਾਲ ਪੱਕਾ ਹੋਇਆ ਸੀਗਾ?
ਹਾਂਜੀ, ਪੱਕਾ।
ਅਸ਼ਲੀਲ ਤੇਰੀਆਂ ਵੀਡੀਓ ਲੀਕ ਹੋਈਆਂ, ਤੁਹਾਨੂੰ ਕਿਵੇਂ ਪਤਾ ਲੱਗਿਆ?
ਵੀਰੇ, ਮੇਰੇ ਕੋਲ ਆਈ ਸੀ ਵੀਡੀਓ ਗਰੁੱਪ 'ਚ, ਕਿਸੇ ਮੁੰਡੇ ਨੂੰ ਵੀ ਵਹਿਬਤ ਕਰਦੇ ਨੇ ਐਡ ਕਰਤਾ ਤੇ ਉਹ ਗਰੁੱਪ 'ਚ ਖੋਲਿਆ ਮੈਂ, ਉੱਤੇ ਆਈ ਪਈ ਸੀ।
ਹੂੰ ਹੂੰ ਕਿਹਨੇ ਕਿਹਨੇ ਲੀਕ ਕਿਹਨੇ ਕੀਤੀ ਆ?
ਵੀਰੇ, ਫੇਕ ਆਈਡੀ ਬਣਾ ਕੇ ਇਹਨੇ ਕੀਤੀ ਆ। ਇਹ ਇਹਦੀ ਕੋਈ ਸਹੇਲੀ ਸਹੂਲੀ ਹੋਊਗੀ।
ਅੱਛਾ, ਇਹਦੀ ਸਹੇਲੀ ਵੀ ਸੀ?
ਹਾਂ ਵੀਰੇ, ਉਹਨੇ ਕੀਤੀ।
ਸਹੇਲੀ ਹੈਗੀ ਤੇਰੀ?
ਹਾਂ ਬਈ।
ਅੱਛਾ, ਤੂੰ ਇਹਦੀ ਵੀਡੀਓ ਲੀਕ ਕਾਹਤੋਂ ਕੀਤੀ ਆ ਬਈ?
ਬਈ ਮੈਂ ਨਹੀਂ ਕੀਤੀ ਸੀ ਯਾਰ, ਉਹ ਫੋਨ ਦੇ ਵਿੱਚ ਪਈਆਂ ਸੀ ਤੇ ਉਹਦੇ ਅਸੀਂ ਲੜ ਪਏ ਤੇ ਉਹਨੇ ਫੋਨ ਮੇਰਾ ਫਰੋਲ ਲਿਆ।
ਹੂੰ ਕਿਹਨੇ?
ਮੇਰੀ ਸਹੇਲੀ ਨੇ।
ਅੱਛਾ, ਤੂੰ ਇਹਨੂੰ ਦੱਸਿਆ ਨਹੀਂ ਵੀ ਮੇਰੀ ਸਹੇਲੀ ਹੈਗੀ ਹੈ?
ਨਾ ਵੀ ਦੱਸਿਆ ਨਹੀਂ ਮੈਂ ਇਹਨੂੰ, ਠੀਕ ਆ।
ਹਾਂ
ਤੇ ਉਹਨੇ ਨੈੱਟ ਤੇ ਪਾ ਤੀਆਂ ਚੱਕ ਕੇ ਬਈ, ਤੇ ਉਹ ਫਿਰ ਇਹਦੇ ਕੋਲੇ ਪਹੁੰਚ ਗਈਆਂ।
ਹੂੰ
ਮੈਂ ਤਾਂ ਬਹੁਤ ਡਿਲੀਟ ਕੀਤੀਆਂ, ਪਰ ਬਈ ਯਾਰ ਉਹ ਪੈ ਗਈਆਂ ਹੁਣ।
ਹੂੰ ਪੈ ਗਿਆ ਹੈ।
ਹਾਂ ਬਈ।
ਤੁਸੀਂ ਦੇਖ ਲਓ ਯਾਰ ਦੋਸਤੋ, ਇਹਦੀ ਗਰਲਫ੍ਰੈਂਡ ਸੀਗੀ। ਅੱਛਾ ਬਾਈ, ਤੇਰੀ ਗਰਲਫ੍ਰੈਂਡ ਸੀ, ਕਿੰਨਾ ਟਾਈਮ ਹੋ ਗਿਆ ਤੇਰੀ ਗਰਲਫ੍ਰੈਂਡ ਸੀਗੀ?
ਉਹਨੂੰ ਬਈ ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਗੱਲ ਕਰਦੇ ਨੂੰ।
ਤਿੰਨ ਚਾਰ ਮਹੀਨੇ ਇਹਦੇ ਨਾਲ?
ਇਹਦੇ ਨਾਲ ਬਈ ਹੋਣ ਵਾਲਾ ਮੈਨੂੰ ਘੱਟੋ ਘੱਟ ਸੱਤ ਮਹੀਨੇ ਇਹਦੇ ਨਾਲ ਹੋ ਗਏ ਬਈ।
ਸੱਤ ਮਹੀਨੇ ਇਹਦੇ ਨਾਲ ਹੋ ਗਏ ਤੇ ਤਿੰਨ ਮਹੀਨੇ ਉਹਦੇ ਨਾਲ ਹੋ ਗਏ। ਤੇ ਇਹ ਇਹਨੇ ਤੈਨੂੰ ਕੀ ਨਹੀਂ ਦਿੱਤਾ ਬਾਈ, ਜਿਹੜਾ ਤੂੰ ਉਹਦੇ ਤੋਂ ਲੱਭਦਾ ਫਿਰਦਾ ਯਾਰ?
ਇਹਨੇ ਬਈ ਮੈਨੂੰ ਸਭ ਕੁਝ ਦਿੱਤਾ, ਆਪਾਂ ਕੋ ਮੁੱਕਰ ਗਏ, ਪਰ ਉਹ ਆਏ ਆ ਉਹਦੇ ਨਾਲ।
ਹੂੰ ਵੀਡੀਓ ਵੀ ਤਾਂ ਬਣਾਉਂਦਾ ਰਿਹਾ ਇਹਦੀਆਂ, ਤੇ ਇਹ ਤੈਨੂੰ ਕਹੀਂ ਰੋਕਦੀ ਨਹੀਂ ਸੀ?
ਹੈ ਵੀਡੀਓ ਹਾਂ ਬਈ ਬਣਾਈਆਂ।
ਰੋਕਦੀ ਨਹੀਂ ਸੀ ਇਹਨੂੰ ਤੂੰ?
ਨਾ ਵੀਰੇ, ਇਹਨੂੰ ਮੈਂ ਸਾਰਾ ਕੁਝ ਰੋਕਦੀ ਸੀ।
ਹੂੰ
ਮੈਨੂੰ ਕਹਿ ਜਾਂਦਾ ਸੀ, ਤੈਨੂੰ ਮੇਰੇ ਤੇ ਯਕੀਨ ਹੈ ਨਹੀਂ, ਪਿਆਰ ਹੈ ਨਹੀਂ ਤੈਨੂੰ।
ਹੂੰ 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 ਵੀ ਮੇਰੇ ਨਾਲ ਐਡਾ ਵੱਡਾ ਫਰਾਡ ਹੋ ਜਾਊਗਾ।
ਮੈਂ ਕਹਿੰਦੀ ਚੱਲ ਬਣਾ ਲਾ। ਬੰਦਾ ਯਕੀਨ ਨਹੀਂ ਕਹਿੰਦਾ, ਇਹਨੇ ਮੈਨੂੰ ਕੀ ਪਤਾ ਸੀ ਐਡਾ ਐਡਾ ਵੱਡਾ ਕਰੂਗਾ।
ਤੁਸੀਂ ਦੇਖ ਲਓ ਦੋਸਤੋ, ਕੁੜੀ ਨੇ ਇੰਨਾ ਯਕੀਨ ਕੀਤਾ, ਇਹ ਅਸ਼ਲੀਲ ਵੀਡੀਓ ਬਣਾਉਂਦਾ ਸੀ। ਪਰ ਯਾਰ ਕੀ ਜ਼ਰੂਰਤ ਸੀ, ਅਸ਼ਲੀਲ ਵੀਡੀਓ ਕਿਉਂ ਬਣਾਉਂਦੇ ਤੁਸੀਂ?
ਨਿਸ਼ਾਨੀਆਂ ਰਹਿ ਜਾਣਗੀਆਂ ਕਹਿੰਦਾ, ਇਹ ਕਹਿੰਦਾ ਨਿਸ਼ਾਨੀਆਂ ਰਹਿ ਜਾਣਗੀਆਂ।
ਹੈਂ, ਨਿਸ਼ਾਨੀਆਂ ਕਾਹਦੀਆਂ ਰਹਿ ਜਾਣਗੀਆਂ? ਹੁਣ ਦੰਦ ਕੱਢੀ ਜਾਂਦਾ ਬਈ ਤੂੰ।
ਇਹ ਪਿਆਰ ਮੁਹੱਬਤ ਦੀਆਂ ਬਈ।
ਪਿਆਰ ਮੁਹੱਬਤ ਦੀਆਂ, ਜਿਹੜੀ ਤੂੰ ਜਲੂਸ ਕੱਢਤਾ ਇਹ ਕੁੜੀ ਦੇ ਵੀਡੀਓ ਲੀਕ ਕਰਕੇ, ਤੈਨੂੰ ਬਹਾਦਰੀ ਵਾਲੀ ਗੱਲ ਆ ਇਹ? ਬਹੁਤ ਚੰਗੀ ਗੱਲ ਕੀਤੀ ਤੂੰ।
ਬਹਾਦਰੀ ਤਾਂ ਬਈ ਚੰਗੀ ਗੱਲ ਤਾਂ ਹੈ ਨਹੀਂ ਬਈ, ਹੁਣ ਹੋ ਗਈਆਂ ਲੀਕ ਯਾਰ ਕੁੱਲੜ ਪੀਜ਼ਾ।
ਕਿਵੇਂ ਲੀਕ ਹੋ ਜਾਣਗੀਆਂ?
ਤੇ ਯਾਰ ਬਈ ਮੈਂ ਕਿਹੜਾ ਜਾਣ ਕੇ ਕੀਤੀਆਂ, ਉਹਨੇ ਕਰਤੀਆਂ, ਕੁੱਲੜ ਪੀਜ਼ ਵਾਲੇ ਨੇ ਹੋਊਗਾ ਨਹੀਂ ਬਈ ਯਾਰ।
ਨਹੀਂ, ਹੁਣ ਕੁੱਲੜ ਪੀਜੀ ਵਾਲੇ ਵਿੱਚ ਕਿਉਂ ਲਿਆਇਆ ਬਈ ਤੂੰ? ਕੁੱਲੜ ਪੀਜੀ ਵਾਲਿਆਂ ਤੇ ਉਹਨਾਂ ਨੇ ਤੇ ਆਪਦੀ ਆਪ ਵੀਡੀਓ ਕੀਤੀ ਹੋਊਗੀ ਲੀਕ ਯਾਰ।
ਤੇ ਬਈ ਯਾਰ ਹੁਣ ਤੇ ਫਿਰ ਸਾਡੇ ਤੋਂ ਆਪ ਤੋਂ ਹੀ ਹੋਊਗਾ ਬਈ।
ਆਪ ਤੋਂ ਫਿਰ ਤੂੰ ਨਾਲੇ ਕਹੀ ਨਾ ਆਪ ਹੀ ਲੀਕ ਹੋ ਗਈਆਂ, ਨਾਲੇ ਕਹੀ ਨਾ ਆਪ ਨਹੀਂ ਲੀਕ ਹੋਈਆਂ।
ਕਿਉਂ ਬਈ ਯਾਰ ਜਿਹੜੀ ਮੇਰੀ ਦੂਜੀ ਸਹੇਲੀ ਸੁਣ ਮੈਂ ਆਪਦੀ ਆ ਉਹ।
ਤੈਨੂੰ ਪਤਾ ਇਹਦਾ ਕਰੀਅਰ ਖਰਾਬ ਹੋ ਜਾਊਗਾ ਕੁੜੀ ਦਾ।
ਤੇ ਕਹਿ ਰਹੀ ਯਾਰ ਬਈ ਕੋਈ ਗੱਲ ਨਹੀਂ, ਮੇਰਾ ਕਿਹੜਾ ਹੋਇਆ ਨਹੀਂ।
ਇੱਕ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਦੋਨੋਂ ਤੁਹਾਨੂੰ ਦੋਵਾਂ ਨੂੰ। ਤੇਰਾ ਕੀ ਹੱਕ ਸੀ ਇਹਦੇ ਨਾਲ ਗੱਲ ਕਰਨ ਦਾ? ਇਹ ਤਾਂ ਤੇਰੇ ਮੁੰਡੇ ਦਾ ਦੋਸਤ ਸੀ, ਤੇ ਤੇਰਾ ਹੱਕ ਕੀ ਹੈ? ਯਾਰੀ ਦੇ ਵਿੱਚ ਕਲੰਕ ਲਾਤਾ ਤੂੰ ਤਾਂ ਯਾਰ ਬਈ।
ਬਈ ਮੈਂ ਕਲੰਕ ਲਾ, ਇਹਨੂੰ ਵੀ ਸੋਚਣਾ ਚਾਹੀਦਾ ਸੀ।
ਹੈ ਤੇਰੀ ਇੰਨੀ ਗੂੜੀ ਯਾਰੀ, ਉਹ ਤੈਨੂੰ ਆਪਦੇ ਘਰੇ ਲੈ ਕੇ ਜਾਂਦਾ ਰਿਹਾ ਤੇ ਤੂੰ ਉਹਨਾਂ ਦੀ ਉਹਦੀ ਮਾਂ ਨਾਲ ਹੀ ਗੱਲਾਂ ਕਰੀ ਜਾਂਦਾ ਯਾਰ।
ਤੇ ਹੁਣ ਬਈ ਯਾਰ ਜੇ ਧੱਕੇ ਨਾਲ ਗੱਲ ਕਰੂਗੀ ਕੌਣ ਪਿੱਛੇ ਹਟਦਾ ਯਾਰ ਬਈ।
ਅੱਛਾ, ਫੇਰ ਕਿਉਂ ਪਿੱਛੇ ਕਾਹਤੋਂ ਨਹੀਂ ਹਟਦੇ ਤੁਸੀਂ?
ਬਈ ਮੈਂ ਤਾਂ ਬਹੁਤ ਜ਼ੋਰ ਲਾਇਆ ਸੀ, ਮੈਂ ਤੈਨੂੰ ਐਂ ਵੀ ਕਹਿ ਦਿੰਦਾ ਸੀ ਬੇਸ਼ਰਮੀ ਦੇ ਮਾਰਾ ਕਿ ਆਂਟੀ ਮੈਂ ਨਹੀਂ ਗੱਲ ਕਰਦਾ ਤੇਰੇ ਨਾਲ, ਕਿ ਤੂੰ ਮੈਨੂੰ ਫੋਨ ਨਾ ਲਾਇਆ ਕਰ, ਠੀਕ ਹੈ।
ਹਾਂ ਹਾਂ
ਜੇ ਆਪਦਾ ਸ਼ੋਰ ਭਾਲਣਾ ਹੁੰਦਾ ਹੈਗਾ ਸਾਡੇ ਘਰੇ ਵੇਖ ਆਇਆ ਕਰ, ਠੀਕ ਹੈ, ਮੈਨੂੰ ਵੀ ਨਾ ਭਾਲਣਾ ਆਇਆ ਕਰ ਤੂੰ। ਇਹ ਚੱਕ ਕੇ ਮੂੰਹ ਮੈਨੂੰ ਹੀ ਭਾਲਣ ਆ ਜਾਂਦੀ ਪਿੱਛੇ।
ਦੋਸਤੋ, ਕਲਯੁਗ ਆ ਗਿਆ, ਕਲਯੁਗ ਆ ਗਿਆ। ਤੁਸੀਂ ਦੇਖ ਸਕਦੇ ਹੋ, ਮਾਂ ਮਾਂ ਸੀਗੀ ਕਿਸੇ ਦੀ, ਆਪਾਂ ਕਹਿ ਦਈਏ ਦੋਸਤ ਦੀ ਹੀ ਮਾਂ ਨਾਲ ਇਹਨੇ ਗੱਲ ਕਰ ਲਈ। ਇਹਦਾ ਪੱਕਾ ਦੋਸਤ ਸੀ, ਠੀਕ ਹੈ, ਇਹਦੇ ਇਹਦੇ ਘਰੇ ਜਾਂਦਾ ਸੀਗਾ ਤੇ ਉਹਦੀ ਮਾਂ ਨਾਲ ਹੀ ਗੱਲ ਕਰ ਲਈ ਆ। ਤੁਸੀਂ ਦੇਖ ਲਓ ਯਾਰ ਕਿੰਨਾ ਕਲਯੁਗ ਆਇਆ ਪਿਆ ਯਾਰ, ਇਹੋ ਜਿਹਾ ਕਲਯੁਗ ਵੀ ਆਉਣਾ ਸੀ, ਇਹੋ ਜਿਹੀਆਂ ਚੀਜ਼ਾਂ ਵੀ ਆਉਣੀਆਂ ਸੀਗੀਆਂ। ਇਹ ਖਬਰ ਤੁਹਾਡਾ ਪਿੰਡ ਏਰੀਆ ਕਿਹੜਾ?
ਬਈ ਤਰਨ ਤਾਰਨ ਆ ਸਾਡਾ ਏਰੀਆ।
ਤਰਨ ਤਾਰਨ ਏਰੀਆ। ਦੇਖੋ ਦੋਸਤੋ, ਇਹਨਾਂ ਦਾ ਤਰਨ ਤਾਰਨ ਏਰੀਆ ਤੁਸੀਂ ਦੇਖ ਲਓ। ਤਰਨ ਤਾਰਨ ਦੇ ਏਰੀਏ ਦੇ ਵਿੱਚ ਇਹੋ ਜਿਹੀਆਂ ਕੁੜੀਆਂ ਵੀ ਹੈਗੀਆਂ ਜਿਹੜੀਆਂ ਇਹੋ ਜਿਹਾ ਕਲੰਕ ਲਾਈ ਜਾਂਦੀਆਂ ਆਪਦੇ ਤਰਨ ਤਾਰਨ ਏਰੀਏ ਦੀਆਂ। ਤੁਸੀਂ ਮੇਰੀ ਗੱਲ ਦੱਸੋ ਇੱਕ ਧਿਆਨ ਨਾਲ ਸੋ, ਯਾਰੀ ਦੇ ਵਿੱਚ ਇਹ ਚੀਜ਼ਾਂ ਸਹੀ ਆ?
ਨਹੀਂ ਬਈ, ਹੈ ਤਾਂ ਬਹੁਤ ਗਲਤ ਆ ਚੀਜ਼ਾਂ ਯਾਰ ਇਹ, ਪਰ ਨਹੀਂ ਪਤਾ ਲੱਗਦਾ ਯਾਰ ਬਈ।
ਹਾਂ
ਇਹਨੇ ਬਈ ਮੈਨੂੰ ਯਾਰ ਧੱਕਾ ਕੀਤਾ, ਠੀਕ ਆ, ਹੁਣ ਇਹਨੇ ਧੱਕਾ ਕੀਤਾ।
ਹਾਂ, ਧੱਕਾ ਕੀਤਾ ਭੈਣੇ ਤੂੰ?
ਵੀਰੇ ਹੁਣ ਤਾਂ ਕਿਹੜਾ ਕੁਛ ਮਰਜ਼ੀ ਕਹੀ ਜਾਵੇ, ਹੁਣ ਤਾਂ ਰੱਬ ਹੀ ਵੇਖੂਗਾ।
ਹੂੰ ਹੈਂ ਨਹੀਂ, ਰੱਬ ਕੀ ਵੇਖੂਗਾ, ਵੀਡੀਓ ਤਾਂ ਲੋਕਾਂ ਨੇ ਤਾਂ ਵੇਖ ਲਈ ਤੇਰੀ, ਰੱਬ ਦਾ ਕੀ ਵੇਖੂ?
ਬਸ ਕਿਹੜਾ ਕੁਛ ਮਰਜ਼ੀ ਕਹੀ,
ਰੱਬ ਵੀ ਵੇਖ, ਰੱਬ ਨੂੰ ਰੱਬ ਨੇ ਰੱਬ ਕੋਲ ਕਿਹੜਾ ਫੋਨ ਹੈਗਾ?
ਬਸ ਰੱਬ ਕਦੇ ਲੋਕਾਂ ਨੇ ਵੇਖ ਲਈ, ਰੱਬ ਵੀ ਵੇਖ ਲੂ।
ਲੋਕਾਂ ਨੇ ਸਵਾਦ ਲੈ ਲਿਆ, ਲੋਕ ਲੋਕ ਹਲਕੇ ਹੋ ਗਏ ਤੇਰੀਆਂ ਵੀਡੀਓ ਵੇਖ ਕੇ। ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੂੰ ਪਹਿਲਾਂ ਇਹੋ ਜਿਹੀਆਂ ਵੀਡੀਓ ਬਣਵਾਉਣੀ ਕਿਉਂ ਐ ਤੂੰ?
ਵੀਰੇ ਇਹਨੇ ਮੈਨੂੰ ਧੱਕੇ ਨਾਲ ਕਿਹਾ ਸੀ, ਮੈਂ ਬਣਵਾ ਲਈਆਂ।
ਨਹੀਂ, ਧੱਕੇ ਨਾਲ ਧੱਕੇ ਨਾਲ ਕੌਣ ਬਣਾਉਂਦਾ ਹੁੰਦਾ? ਧੱਕੇ ਨਾਲ ਬਈ ਤੂੰ ਇਹਨੂੰ ਕਿਹਾ, ਧੱਕੇ ਨਾਲ ਕਿਹਾ ਸੀ ਇਹਨੂੰ?
ਨਾ ਬਈ, ਮੈਂ ਤਾਂ ਜਮਾਂ ਨਹੀਂ ਧੱਕਾ ਕੀਤਾ।
ਹੂੰ
ਇਹ ਕਹਿੰਦੀ ਆਪਾਂ ਫੋਟੋਆਂ ਤਾਂ ਖਿੱਚ ਲਈਏ, ਨਿਸ਼ਾਨੀਆਂ ਰੱਖ ਲਈਏ ਕਿ ਆਪਾਂ ਕਢਾ ਕੇ ਲਾਵਾਂਗੇ।
ਹਾਂ
ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਹੁਣ ਨੰਗੇ ਦੀਆਂ ਥੋੜ੍ਹੀਆਂ ਕਢਾ ਕੇ ਲਾਵਾਂਗੇ ਆਪਾਂ, ਕਿ ਫੋਟੋਆਂ ਊਂ ਖਿੱਚ ਲਾਂਗੇ।
ਹੂੰ ਉਹ ਗੱਲ ਹੋ ਗਈ। ਕਹਿੰਦੇ ਜਦੋਂ ਨਾ ਚੀਜ਼ ਫੜੀ ਜਾਵੇ, ਜਦੋਂ ਕੋਈ ਗੱਲ ਬਣ ਜੇ, ਜਦੋਂ ਜਾਂ ਕੋਈ ਸਿਸਟਮ ਬਣ ਜੇ, ਠੀਕ ਹੈ, ਉਦੋਂ ਇਹ ਕੁੜੀਆਂ ਮੁੱਕਰ ਜਾਂਦੀਆਂ। ਹੁਣ ਤੁਸੀਂ ਇਹ ਦੇਖੋ, ਇਹ ਕੁੜੀ ਦੀ ਜਦੋਂ ਗੱਲ ਲੀਕ ਹੋ ਗਈ ਵੀਡੀਓ ਜਾਂ ਕੋਈ ਗੱਲ ਬਣ ਗਈ, ਨਾਲ ਦੀ ਨਾਲ ਇਹ ਪਲਟ ਗਈ ਵੀ ਇਹਨੇ ਮੇਰੇ ਨਾਲ ਧੱਕਾ ਕੀਤਾ, ਇਹਨੇ ਮੈਨੂੰ ਫੋਰਸ ਕੀਤਾ ਵੀਡੀਓ ਬਣਾਉਣ ਲਈ, ਇਹਨੇ ਮੇਰੀਆਂ ਨੰਗੀ ਦੀਆਂ ਫੋਟੋਆਂ ਬਣਾਈਆਂ। ਬਈ ਯਾਰ ਧੱਕੇ ਨਾਲ ਕਿਵੇਂ ਬਣ ਜਾਣਗੀਆਂ? ਜੇ ਆਪਾਂ ਦਿਲੋਂ ਚਾਹੁੰਦੇ ਆ ਜਾਂ ਦਿਲੋਂ ਕਰਦੇ ਆ ਤਾਂ ਫਿਰ ਆਪਾਂ ਵੀਡੀਓ ਬਣਾਉਣ ਨਹੀਂ ਦਿੰਦੇ, ਨਾ ਆਪਾਂ ਬਣਾਉਣੇ ਆ ਵੀਡੀਓ। ਪਰ ਜੇ ਇੱਥੇ ਇਹਨਾਂ ਦਾ ਪਿਆਰ ਹੈ ਨਹੀਂ ਸੀ ਤਾਂ ਹੀ ਵੀਡੀਓ ਬਣੀਆਂ। ਬਈ ਯਾਰ ਕਿਤੇ ਉਹ ਤਰੀਕਾ ਤਾਂ ਨਹੀਂ ਪੈਸੇ ਖਾਣ ਨੂੰ ਸਾਂ ਫਿਰਦਾ ਸੀ ਤੇ ਬਲੈਕਮੇਲ ਕਰਦਾ ਸੀ ਕਿਤੇ?
ਨਾ ਨਾ ਵੀ ਪੈਸੇ ਤਾਂ ਮੈਨੂੰ ਹੀ ਬਹੁਤ ਦੇ ਦਿੰਦੀ ਸੀ, ਠੀਕ ਆ।
ਹਾਂ
ਤੇ ਬਈ ਯਾਰ ਬਲੈਕਮੇਲ ਤਾਂ ਮੈਂ ਕੀ ਕਰਨਾ ਵਿਚਾਰੀ ਨੂੰ, ਕਿ ਜਿਹੜੀ ਪਹਿਲਾਂ ਹੀ ਯਾਰ ਉੱਜੜ ਗਈ ਸੀ ਹਨਾ। ਮੈਂ ਤੈਨੂੰ ਵਸਾਇਆ ਸੀ, ਇਹਦਾ ਘਰ ਵਸਾਇਆ ਸੀ।
ਅੱਛਾ, ਤੂੰ ਨਹੀਂ ਲੀਕ ਕੀਤੀਆਂ
ਨਾ ਬਈ, ਮੈਂ ਨਹੀਂ ਕੀਤੀਆਂ।
ਤੇ ਇਹ ਕਿਉਂ ਇਲਜ਼ਾਮ ਲਾਉਂਦੀ ਹੈ ਫਿਰ ਤੇਰੇ ਤੇ?
ਇਲਜ਼ਾਮ ਲਾਉਂਦੀ ਆ ਬਈ। ਇਹਨੂੰ ਮੈਂ ਆਖਿਆ ਜਿਹਨੇ ਕੀਤੀਆਂ ਤੂੰ ਉਹਨਾਂ ਦੇ ਘਰੇ ਜਾ, ਭਾਵੇਂ ਮੇਰੀ ਸਹੇਲੀ ਸੀ ਉਹ ਹਨਾ, ਕਿ ਤੂੰ ਉਹਦੇ ਨਾਲ ਜਾ ਕੇ ਗੱਲ ਕਰ, ਠੀਕ ਹੈ।
ਹਾਂ ਹਾਂ ਹਾਂ।
ਇਹ ਮੈਨੂੰ ਕਹਿੰਦੀ ਮੈਂ ਤੇਰੇ ਨਾਲ ਗੱਲ ਕਰਨੀ।
ਅੱਛਾ, ਜਿਹੜਾ ਤੇਰਾ ਹੁਣ ਦੋਸਤ ਆ ਬਈ, ਜਿਹੜਾ ਤੇਰਾ ਦੋਸਤ ਆ, ਠੀਕ ਹੈ, ਇਹਦੀ ਘਰ ਵਾਲਾ, ਇਹਦਾ ਮੁੰਡਾ, ਉਹਨੇ ਤੇਰੇ ਤੇ ਗੁੱਸਾ ਨਹੀਂ ਕੀਤਾ?
ਗੁੱਸਾ ਵੀ ਕੀਤਾ ਉਹਨੇ, ਮੇਰੀ ਲੱਤ ਤੋੜਤੀ ਯਾਰ, ਹੁਣ ਮੈਂ ਮਸਾਂ ਖੜਾ ਹਾਂ।
ਹੂੰ ਹੂੰ ਲੱਤ ਤੋੜਤੀ।
ਤੇ ਹੁਣ ਬਈ ਯਾਰ
ਉਹ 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 ਵੀ ਸੋਚਦਾ ਹੋਊਗਾ ਵੀ ਇਹ ਮੈਂ ਇਹਨੂੰ ਦੋਸਤ ਬਣਾਇਆ ਸੀ, ਇਹ ਨਾਲ ਮੇਰੀ ਗੱਲਬਾਤ ਸੀਗੀ, ਵਧੀਆ ਮੇਰੇ ਨਾਲ ਰਹਿੰਦਾ ਸੀ, ਮੇਰੇ ਨਾਲ ਖਾਂਦਾ ਪੀਂਦਾ ਸੀ, ਤੇ ਮੇਰੀ ਯਾਰੀ ਦੇ ਵਿੱਚ ਇਹੋ ਜਿਹਾ ਕਲੰਕ ਲਾ ਗਿਆ ਇਹ।
ਹਾਂ ਬਈ ਕਹਿੰਦਾ ਯਾਰ ਉਹ ਤਾਂ ਇਹਨੂੰ ਵੀ ਛੱਡ ਗਿਆ, ਹੁਣ ਇਹਨੇ ਉਹਨੂੰ ਬੇਦਖਲ ਕਰਤਾ ਆਪਦੇ ਮੁੰਡੇ ਨੂੰ।
ਹਾਂ ਛੱਡਤਾ ਮੁੰਡੇ ਮੁੰਡੇ ਨੂੰ ਛੱਡਤਾ ਤੁਸੀਂ?
ਹਾਂਜੀ।
ਤੁਸੀਂ ਕੀ ਛੱਡਣਾ, ਉਹਨੇ ਆਪ ਛੱਡਿਆ ਹੋਊਗਾ ਤੁਹਾਨੂੰ।
ਬਸ ਜੀ ਕਿਹੜਾ ਕੋਈ ਮਰਜ਼ੀ ਮੰਨ ਲਓ। ਇਨ
ਹੁਣ ਕੀ ਕਰੋਗੇ, ਕਿੱਥੇ ਜਾਓਗੇ, ਇਨਸਾਫ ਕੀ ਤੋਂ ਲਓਗੇ?
ਇਨਸਾਫ ਵੀਰੇ ਤੁਸੀਂ ਦੇ ਸਕਦੇ ਹੁਣ।
ਅਸੀਂ ਤਾਂ ਕੀ ਦੇ ਸਕਦੇ ਹਾਂ, ਅਸੀਂ ਤਾਂ ਲੋਕਾਂ ਕੋਲ ਥੋੜੀ ਗੱਲ ਲਿਜਾ ਸਕਦੇ ਹਾਂ।
ਤੇ ਬਸ ਤੁਸੀਂ ਲਿਜਾਤੀ ਹੋਰ ਬੇਇੱਜ਼ਤੀ ਹੋ ਗਈ ਸਾਡੀ ਵੀਰੇ।
ਬੇਇੱਜ਼ਤੀ ਕਾਹਦੀ ਹੋ ਗਈ ਤੇਰੀ? ਤੈਨੂੰ ਤੇ ਤੈਨੂੰ ਤੁਹਾਡੀ ਬੇਇੱਜ਼ਤੀ ਉਹ ਨਹੀਂ ਹੋਈ ਜਦੋਂ ਤੂੰ ਇਹਦੇ ਨਾਲ ਗੱਲ ਕਰਦੀ ਆ? ਹਾਂ ਹਾਂ।
ਵੀਰੇ ਮੇਰਾ ਤਾਂ ਇਹਨੇ ਜਮਾਂ ਨਾ ਬੇੜਾ ਹੀ ਬਹਾਤਾ, ਮੈਂ ਤੈਨੂੰ ਸਿੱਧੀ ਗੱਲ।
ਨਹੀਂ ਬੇੜਾ ਬਾਦਾ, ਤੂੰ ਵੀਡੀਓ ਤੂੰ ਰੋਕ ਸਕਦੀ ਸੀ ਇਹਨੂੰ, ਮੇਰੀ ਵੀਡੀਓ ਨਾ ਬਣਾ, ਵੀਡੀਓ ਨਾ ਬਣਾ, ਕਿਉਂਕਿ ਇਹ ਵੀਡੀਓ ਦੇ ਨਾਲ ਹੀ ਤੇਰੀ ਜ਼ਿੰਦਗੀ ਖੜੀ ਸੀਗੀ।
ਵੀਰੇ ਬਸ ਇਹਨਾਂ ਨੇ ਬਹੁਤ ਮਾੜੀ ਕੀਤੀ, ਮੇਰਾ ਰੋਣ ਨਿਕਲਦਾ, ਮੈਥੋਂ ਬੋਲਿਆ ਨਹੀਂ।
ਹੂੰ ਲੋਕ ਹੁਣ ਦੰਦੀਆਂ ਕੱਢਦੇ ਤੈਨੂੰ ਵੇਖ ਵੇਖ ਕੇ, ਤੈਨੂੰ ਪਤਾ?
ਹਾਂ ਵੀਰੇ, ਹੱਸਦੇ ਵੀ ਲੋਕ, ਉਹ ਜਾਂਦੀ ਉਹਦੀ ਵੀਡੀਓ ਲੀਕ ਹੋਈ ਸੀ ਐਂ ਬਹੁਤ ਕੁਛ ਕਰਦੇ ਵੀਰੇ, ਮੈਥੋਂ ਬੋਲਿਆ ਨਹੀਂ ਜਾਂਦਾ ਬਸ।
ਹਾਂ ਹਾਂ ਬੋਲਿਆ ਨਹੀਂ ਜਾਂਦਾ। ਤੁਸੀਂ ਦੇਖੋ ਦੋਸਤੋ, ਪਿਆਰ ਪਿਆਰ ਸੱਚਾ ਹੋਇਆ ਸੀ ਕਿ ਝੂਠਾ ਹੀ ਹੋਇਆ ਸੀ?
ਨਹੀਂ ਪਿਆਰ ਬਈ ਮੈਂ ਸੱਚਾ ਕੀਤਾ ਇਹਨੂੰ, ਬਹੁਤ ਕਰਦਾ ਬਈ।
ਹੁਣ ਵੀ ਕਰਦਾ ਤੇ ਰੱਖੇਂਗਾ ਇਹਨੂੰ ਹੁਣ?
ਉਹ ਇਹ ਬਈ ਆਪ ਹੀ ਨਹੀਂ ਰਹਿੰਦੀ ਹੁਣ, ਇਹ ਆਪ ਹੀ ਨਹੀਂ ਰਹਿੰਦੀ ਹੁਣ।
ਹੂੰ ਰਹਿਣਾ ਨਹੀਂ ਚਾਹੁੰਦੀ ਤੂੰ ਇਹਦੇ ਨਾਲ?
ਰਹਿ ਪੂੰਗੀ ਰੱਖੂਗਾ ਤਾਂ ਜੀ।
ਰੱਖੂਗੀ ਤਾਂ ਇਹ ਕਹਿੰਦੇ ਰੱਖੂਗਾ ਤਾਂ ਰੱਖ ਲੂੰਗੀ ਮੈਂ।
ਮੈਂ ਫਿਰ ਬਈ ਮੈਂ ਵੀ ਰੱਖ ਲੂੰਗਾ ਯਾਰ, ਜਿਹਨੂੰ ਮੈਂ ਜਿਹੜੀ ਨੇ ਮੈਨੂੰ ਇੱਜ਼ਤ।
ਬਾਈ ਯਾਰ ਗ- ਮੇਰੀ ਗੱਲ ਸੁਣ, ਧਿਆਨ ਨਾਲ ਸੁਣ ਗੱਲ। ਚੱਲ ਤੂੰ ਨਹੀਂ ਲੀਕ ਕੀਤੀਆਂ ਮੈਂ ਮੰਨਦਾ, ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ, ਚੱਲ ਨਹੀਂ ਇਹ ਤੋਂ ਲੀਕ ਹੋਈਆਂ, ਬਣਾਈਆਂ ਕਿਉਂ ਸੀ, ਬਣਾ ਕੇ ਕਿਉਂ ਰੱਖੀਆਂ ਉਹਦੇ ਕੋਲ? ਤੁਹਾਨੂੰ ਪਤਾ ਨਾ ਬੁੰਡ ਤੇ ਬੰਬ ਬੰਨਿਆ ਜਾਂਦਾ ਜੇ ਆਪਾਂ ਕੋਈ ਵੀਡੀਓ ਬਣਾ ਕੇ ਰੱਖ ਲਈਏ। ਇਸ ਕਰਕੇ ਇਹੋ ਜਿਹੀਆਂ ਵੀਡੀਓ, ਅਸ਼ਲੀਲ ਵੀਡੀਓ ਬਣਾ ਕੇ ਨਾ ਰੱਖੋ ਆਪਦੀਆਂ, ਨਾ ਆਪਣੀ ਸਹੇਲੀ ਨਾਲ, ਨਾ ਆਪਣੀ ਗਰਲਫ੍ਰੈਂਡ, ਨਾ ਆਪਣੀ ਘਰ ਵਾਲੀ ਨਾਲ, ਕਿਸੇ ਨਾਲ ਵੀ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਨਾ ਰੱਖੋ। ਇਹ ਲੀਕ ਕਦੋਂ ਵੀ ਹੋ ਸਕਦੀਆਂ। ਇਹ ਸਾਫਟਵੇਅਰ ਆ ਯਾਰ, ਗੂਗਲ ਕੋਲ ਜਾਂਦਾ ਸਿਸਟਮ ਸਾਰਾ, ਆਪਣਾ ਫੋਨ ਸਾਰਾ ਸ਼ੋਅ ਹੁੰਦਾ ਵੀ ਫੋਨ ਦੇ ਵਿੱਚ ਆਪਾਂ ਕੀ ਕਰ ਰਹੇ ਹਾਂ, ਸਾਰਾ ਕੁਝ ਲੋਕਾਂ ਨੂੰ ਸਾਫਟਵੇਅਰ ਉੱਤੇ ਤੱਕ ਪਹੁੰਚਦਾ ਹੁੰਦਾ। ਇਹ ਕਦੋਂ ਵੀ ਕੁਝ ਵੀ ਹੋ ਸਕਦਾ ਯਾਰ, ਆਪਣੇ ਹੱਥ 'ਚ ਨਹੀਂ ਹੈਗਾ। ਆਪਾਂ ਫੋਨ ਜਾਂ ਅ, ਦੁਕਾਨ ਦੁਕਾਨ 'ਤੇ ਫੜਾ ਦਿੰਦੇ ਹਾਂ, ਉੱਥੋਂ ਵੀ ਲੀਕ ਹੋ ਸਕਦੀਆਂ। ਬਈ ਕਿਤੇ ਫੋਨ ਫਾਨ ਖਰਾਬ ਤਾਂ ਨਹੀਂ ਹੋਇਆ ਸੀ? ਦੇਖ ਲਓ ਦੋਸਤੋ, ਜਿਹੜੀਆਂ ਇਹ ਗੱਲਾਂ ਹੋ ਜਾਂਦੀਆਂ ਨਾ ਬਹੁਤ। ਕਦੇ ਬਈ ਤੇਰਾ ਫੋਨ ਫਾਨ ਤਾਂ ਨਹੀਂ ਖਰਾਬ ਹੋਇਆ ਸੀ?
ਨਾ ਬਈ।
ਕਿਤੇ ਕਿਤੇ ਫੋਨ ਖਰਾਬ ਹੋਇਆ ਹੋਵੇ, ਤੂੰ ਫੜਾਇਆ ਹੋਇਆ ਠੀਕ ਕਰਾਉਣ ਲਈ ਕਿਤੇ, ਉਹ ਦੁਕਾਨ ਵਾਲੇ ਨੇ ਕਰਤੀਆਂ ਹੁਣ ਲੀਕ?
ਨਾ ਬਈ ਯਾਰ, ਜੇ ਮੇਰਾ ਫੋਨ ਠੀਕ ਕਰਾਉਣ ਵੀ ਗਿਆ ਹਨਾ ਮੈਂ, ਤੇ ਕੋਲੇ ਬਹਿ ਕੇ ਕਰਾਉਂਦਾ ਸੀ ਮੈਂ ਭਰੋਸੇ ਵਾਲੇ ਬੰਦੇ ਕੋਲੇ।
ਹੂੰ ਅੱਛਾ, ਤੈਨੂੰ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਗਰਲਫ੍ਰੈਂਡ ਨੇ ਲੀਕ ਕੀਤੀਆਂ, ਤੇ ਗਰਲਫ੍ਰੈਂਡ ਨੂੰ ਹੁਣ ਛੱਡੋਗੇ ਇਹਦੇ ਲਈ?
ਹਾਂ ਬਈ। ਬਈ ਮੈਂ ਉਹਨੂੰ ਵਧਾਊਂਗਾ, ਮੈਨੂੰ ਮਿਲੇ ਤਾਂ ਸੀ, ਮੇਰਾ ਫੋਨ ਨਹੀਂ ਚੱਕਦੀ।
ਨਹੀਂ, ਇਹਦੇ ਲਈ ਛੱਡੋਗੇ?
ਬਈ ਮੈਨੂੰ ਛੱਡਣੀ ਪੈਣੀ ਹੈ ਯਾਰ।
ਇਹਦੇ ਨਾਲ ਵਿਆਹ ਕਰਾਏਗਾ?
ਮੈਂ ਵਿਆਹ ਕਰਾਊਂ ਬਈ,
ਜਿਹੜੀਆਂ ਇਹਦੀਆਂ ਵੀਡੀਓ ਲੀਕ ਹੋਈਆਂ, ਲੋਕਾਂ ਕੋਲ ਵੀਡੀਓ ਗਈਆਂ, ਲੋਕਾਂ ਨੇ ਸਵਾਦ ਲੈ ਲਿਆ, ਲੋਕਾਂ ਕੋਲ ਇਹਦੀ ਬੇਇੱਜ਼ਤੀ ਹੋ ਗਈ, ਲੋਕਾਂ ਕੋਲ ਇਹ ਨੀਵੀਂ ਹੋ ਗਈ, ਆਪਦੇ ਮਾਂ ਮਾਂ ਪਿਓ ਕੋਲ ਨੀਵੀਂ ਹੋ ਗਈ, ਆਪਦੇ ਮੁੰਡੇ ਕੋਲ ਨੀਵੀਂ ਹੋ ਗਈ, ਲੋਕਾਂ ਕੋਲ, ਗੁਆਂਢੀਆਂ ਕੋਲ, ਹਰ ਇੱਕ ਰਾਹ ਕੋਲੋਂ ਨੀਵੀਂ ਹੋ ਗਈ, ਉਸ ਨਾਲ ਤੂੰ ਜ਼ਿੰਦਗੀ ਬਤੀਤ ਕਰ ਲੇਗਾ?
ਕਰ ਲੂੰਗਾ ਬਈ, ਕਰਨੀ ਪੈਣੀ ਆ, ਕਿਉਂਕਿ ਜੇ ਇਹ ਮੇਰੇ ਲਈ ਖੜੀ ਆ ਮੈਂ ਕਿਉਂ ਨਾ ਖੜਾ ਬਈ।
ਅੱਛਾ, ਤੂੰ ਮਤਲਬ ਸੱਚਾ ਪਿਆਰ ਕੀਤਾ ਹੈ ਬਾਈ, ਤੂੰ ਹੀ ਸੱਚਾ ਪਿਆਰ ਕੀਤਾ?
ਹਾਂ ਬਈ ਕੀਤਾ।
ਹਾਂਜੀ ਮੈਂ ਵੀ ਮੈਂ ਵੀ ਹਾਂਜੀ ਰਹੂੰਗਾ।
ਹੂੰ ਰਹੇਂਗੀ ਇਹਦੇ ਨਾਲ? ਵੀਡੀਓ ਤੇਰੀਆਂ ਲੀਕ ਹੋ ਗਈਆਂ, ਤੈਨੂੰ ਕੋਈ ਚੱਕਰ ਤਾਂ ਨਹੀਂ?
ਨਾ ਨਾ ਵੀਰੇ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ?
ਨਾ ਨਾ।
ਜਿਹੜੀ ਲੋਕਾਂ ਮੂਹਰੇ ਬੇਇੱਜ਼ਤੀ ਹੋਊ, ਕੋਈ ਚੱਕਰ ਨਹੀਂ?
ਨਾ ਨਾ ਵੀਰੇ, ਕੋਈ ਨਹੀਂ।
ਇਨਸਾਫ ਕੀ ਤੋਂ ਲਓਗੇ? ਗਰਲਫ੍ਰੈਂਡ ਤੇ ਕਾਰਵਾਈ ਕਰ ਹੋਊਗੀ ਫਿਰ?
ਹਾਂ
ਹਾਂ ਵੀਰੇ ਹੋਊਗੀ,
ਹੈ
ਉਹਨੂੰ ਬਈ ਅੰਦਰ ਕਰਾਵਾਂਗੇ,
ਉਹ ਹੋਊਗੀ।
ਹੋਊਗੀ ਹਾਂ ਵੀ ਕਿਉਂ ਲੀਕ ਹੋਈਆਂ ਮੇਰੀਆਂ ਵੀਡੀਓ?
ਅੰਦਰ ਕਰਾਵਾਂਗੇ ਬਈ ਉਹਨੂੰ, ਅਸੀਂ ਪਰਚਾ ਪਵਾਵਾਂਗੇ। ਹਾਂ
ਤੇ ਉਹ ਤਾਂ ਫਿਰ ਤੁਹਾਡੇ ਤੇ ਗੱਲ ਉਲਟ ਹੋ ਗਈ ਵੀ ਤੁਸੀਂ ਵੀਡੀਓ ਕਿਉਂ ਬਣਾਈਆਂ?
ਯਾਰ ਬਈ ਸਾਡਾ ਫੈਮਿਲੀ ਰਿਲੇਸ਼ਨ ਆ, ਅਸੀਂ ਕੁਛ ਵੀ ਕਰ ਸਕਦੇ ਹਾਂ ਆਪਦਾ।
ਹੂੰ ਹੂੰ
ਹੁਣ ਕਿਸੇ ਨੂੰ ਲੋਕ ਤਾਂ ਨਹੀਂ ਸਾਡੀ ਵੀਡੀਓ ਬਣਾ ਸਕਦੇ।
ਅੱਛਾ, ਤੁਸੀਂ ਇਹ ਗੱਲ ਕਹਿੰਦੇ ਹੋ ਵੀ ਤੁਹਾਡੀ ਇਹ ਗਰਲ ਤੇਰੀ ਗਰਲਫ੍ਰੈਂਡ ਸੀ ਜਿਹੜੀ, ਉਹਨੇ ਲੀਕ ਕੀਤੀਆਂ।
ਉਹਨੇ ਲੀਕ ਕੀਤੀਆਂ ਬਈ, ਕਿਉਂਕਿ ਮੈਂ ਫੋਨ ਹੋਰ ਕਿਸੇ ਨੂੰ ਫੜਾਉਂਦਾ ਨਹੀਂ।
ਹਾਂ, ਸਬੂਤ ਹੈਗਾ ਤੁਹਾਡੇ ਕੋਲ?
ਸਬੂਤ ਬਈ ਹੈਗਾ ਮੇਰੇ ਕੋਲੇ, ਕਿਉਂਕਿ ਜਿਹੜਾ ਮੇਰੇ ਫੋਨ ਨੂੰ ਲੌਕ ਲੱਗਿਆ, ਜਾਂ ਤਾਂ ਮੇਰੀ ਉਂਗਲ ਲੱਗਦੀ ਆ ਉਹਨੂੰ ਤੇ ਜਾਂ ਉਹਦੀ ਲੱਗਦੀ ਆ।
ਹਾਂ ਹੂੰ ਜਾਂ ਉਹਦੀ
ਫੋਨ ਮੈਂ ਇਹਨੂੰ ਘੱਟ ਫੜਾਉਂਦਾ ਸੀ, ਕਿਸੇ ਨੂੰ ਨਹੀਂ ਪਤਾ ਸੀ ਵੀ ਤੀਜਾ ਬੰਦਾ ਹੀ ਹੈ ਨਹੀਂ ਸੀ ਸਾਡੇ 'ਚ।
ਹੋਰ ਕਿਸੇ ਨੂੰ ਪਾਸਵਰਡ ਨਹੀਂ ਪਤਾ ਸਰ। ਹੂੰ ਹੁਣ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਵੀਡੀਓ ਬਣਾ ਕੇ ਰੱਖ ਲੈਂਦੇ ਫੋਨਾਂ ਦੇ ਵਿੱਚ, ਵੀਡੀਓ ਅਸ਼ਲੀਲ ਵੀਡੀਓ ਬਣਾ ਕੇ ਰੱਖ ਲੈਂਦੇ ਆ ਸਹੇਲੀ ਦੀਆਂ, ਗਰਲਫ੍ਰੈਂਡ ਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿ ਬਈ ਯਾਰ ਕੋਈ ਵੀਡੀਓ ਨਾ ਰੱਖਿਆ ਕਰੋ ਹਨਾ, ਕਿ ਜੇ ਤੁਹਾਡੇ ਕੁੜੀ ਤੁਹਾਨੂੰ ਪਿਆਰ ਕਰਦੀ ਐ ਇੰਨਾ ਹੀ ਬਹੁਤ ਆ, ਪਰ ਇਹੋ ਜਿਹੇ ਯਾਰ ਫੁੱਦੂ ਕੰਮ ਨਾ ਕਰੋ, ਕੋਈ ਫਾਇਦਾ ਨਹੀਂ।
ਹੂੰ ਹੂੰ ਇਹ ਕਦੋਂ ਵੀ ਲੀਕ ਹੋ ਸਕਦੀ।
ਕਦੋਂ ਵੀ ਹੋ ਸਕਦੇ ਆ ਕਿ ਰੱਬ ਨਾ ਕਰੇ ਕਿ ਆਪਣਾ ਕੁੜੀ ਨਾਲ ਵਿਆਹ ਨਹੀਂ ਹੋਣਾ ਹਨਾ, ਕੁੜੀ ਨੇ ਅਗਲੇ ਘਰੇ ਵਸਣਾ ਹੁੰਦਾ ਹੈਗਾ।
ਹੂੰ ਹੂੰ
ਕਿ ਵੀਰ ਬਣ ਕੇ ਮੇਰੀ ਬੇਨਤੀ ਆ ਕਿ ਇਹੋ ਜਿਹੇ ਕੰਮ ਨਾ ਕਰਿਆ ਕਰੋ।
ਹੁਣ ਜਿਹੜੇ ਸੱਚੇ ਪਿਆਰ ਆ ਬਈ, ਉਹ ਸੱਚੇ ਚ ਪਿਆਰ ਨਿਭਦੇ ਆ ਤੁਹਾਡੇ ਪ੍ਰਤੀ?
ਨਾ ਦਸ ਪਰਸੈਂਟ ਹੀ ਨਿਭਦੇ ਆ ਬਈ।
ਹੁਣ ਜਿਹੜੀ ਤੁਸੀਂ ਯਾਰੀ ਦੇ ਵਿੱਚ ਕਲੰਕ ਲਾਇਆ ਬਈ ਯਾਰ, ਕਿਸੇ ਜ- ਅਹ ਕਿਸੇ ਅੱਜ ਤੂੰ ਯਾਰੀ ਦੇ ਵਿੱਚ ਕਲੰਕ ਲਾਇਆ, ਜਿਹੜਾ ਤੂੰ ਆਪਣੇ ਹੀ ਦੋਸਤ ਦੀ ਮਾਂ ਨਾਲ ਵਿਆਹ ਕਰਵਾ ਲਿਆ, ਵਿਆਹ ਉਹਦੇ ਨਾਲ ਰਹੇਗਾ ਹੁਣ, ਉਹਦੇ ਨਾਲ ਅਸ਼ਲੀਲ ਵੀਡੀਓ ਬਣਾਈਆਂ, ਉਹਦੇ ਨਾਲ ਰਹਿਣ ਲੱਗ ਗਿਆ, ਉਹਦੇ ਨਾਲ ਗਲਤ ਤੇਰੇ ਸੰਬੰਧ ਬਣ ਗਏ। ਹੁਣ ਲੋਕਾਂ ਨੂੰ ਕੀ ਸਿੱਖਿਆ ਦੇਂਗਾ ਬਈ ਯਾਰ ਤੂੰ, ਜਿਹੜਾ ਤੂੰ ਆਪ ਹੀ ਇਹੋ ਜਿਹਾ ਕੰਮ ਕਰ ਗਿਆ ਯਾਰ?
ਸਿੱਖਿਆ ਬਈ ਯਾਰ, ਹੁਣ ਬੰਦਾ ਡਿੱਗ ਡਿੱਗ ਕੇ ਹੀ ਸਵਾਰ ਹੁੰਦਾ, ਇਹ ਤੈਨੂੰ ਵੀ ਪਤਾ।
ਹੂੰ
ਮੇਰੇ ਨਾਲ ਹੋਈ ਆ ਹਨਾ, ਹੁਣ ਮੈਨੂੰ ਝੱਲਣੀ ਤਾਂ ਪੈਣੀ ਆ, ਪਰ ਐ ਸਾਡੇ ਨਾਲ ਤਾਂ ਹੋ ਗਈ ਦੋਵਾਂ ਜੀਆਂ ਨਾਲ।
ਹਾਂ ਹੂੰ ਯਾਰੀ ਤੇ ਕੋਈ ਵਿਸ਼ਵਾਸ ਕਰ ਲੂਗਾ ਅੱਜ ਕੱਲ?
ਬਾਈ ਕੋਈ ਨਹੀਂ ਕਰਦਾ ਯਾਰ ਹੁਣ ਕੀ ਅੱਜ ਤਾਂ।
ਯਾਰੀ 'ਚ ਤੂੰ ਹੀ ਗੱਦਾਰੀ ਕਰ ਲਈ।
ਮੈਂ ਕਰ ਲਈ ਬਈ, ਪਰ ਮੈਂ ਗਲਤੀ ਮੰਨਦਾ, ਅੱਜ ਕੱਲ੍ਹ ਦਾ ਟਾਈਮ ਇਹੋ ਜਿਹਾ, ਕਿਸੇ ਨੂੰ ਘਰੇ ਨਾ ਵਾੜੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਵੀਰੇ।
ਜਾਓ। ਤੁਸੀਂ ਦੇਖ ਸਕਦੇ ਹੋ ਦੋਸਤੋ, ਯਾਰੀ ਹੁੰਦੀ ਹੈ ਨਾ ਜਿਹੜੀ ਯਾਰੀ, ਯਾਰੀ ਯਾਰੀ ਕਰਦੇ ਹੋ ਤੁਸੀਂ ਸਾਰੇ ਜਣੇ, ਯਾਰੀ ਦੇ ਵਿੱਚ ਹੀ ਕਲੰਕ ਲੱਗ ਗਿਆ। ਕਹਿੰਦੇ ਯਾਰੀ ਹੁੰਦੀ ਹੈ ਨਾ ਬੋਹੜ ਦੀਆਂ ਜੜਾਂ ਵਰਗੀ ਹੁੰਦੀ ਆ, ਬੋਹੜ ਦੀ ਜੜਾਂ ਵਰਗੀ ਹੁੰਦੀ ਆ। ਜੇ ਜਾਂ ਤਾਂ ਉਹਨੂੰ ਕੋਈ ਪੱਟੇ ਨਾ, ਜਾਂ ਉਹਨੂੰ ਕੋਈ ਉਧੇੜੇ ਨਾ, ਠੀਕ ਹੈ ਨਾ, ਉਹਨੂੰ ਕੋਈ ਆਪਾਂ ਕਹਿੰਦੇ ਸੌਂਖ ਲੱਗ ਜਾਂਦੀ ਆ ਚੀਜ਼ ਲੱਕੜ ਨੂੰ, ਤੇ ਉਹ ਚੀਜ਼ ਨਾ ਹੋਵੇ ਤਾਂ ਲੱਕੜ ਜੜ ਖਰਾਬ ਨਹੀਂ ਹੁੰਦੀ, ਯਾਰੀ ਯਾਰੀ ਖਰਾਬ ਨਹੀਂ ਹੁੰਦੀ। ਪਰ ਇਹੋ ਜਿਹੀਆਂ ਚੀਜ਼ਾਂ ਜਦੋਂ ਆਉਂਦੀਆਂ ਨਾ, ਕਾਹਦੇ ਕਰਕੇ ਆਉਂਦੀਆਂ? ਕਿਉਂਕਿ ਜਦੋਂ ਅਮ, ਇਸ਼ਕ ਹੋ ਜਾਂਦਾ ਜਾਂ ਆਪਣੇ ਆਪਣੇ ਦਿਲ ਤੇ ਦਿਮਾਗ ਦੇ ਉੱਤੇ ਕਾਮ ਵਾਸ਼ਨਾ ਵੱਧ ਆ ਜਾਂਦੀ ਆ, ਤਾਂ ਉਦੋਂ ਯਾਰੀ ਦੇ ਵਿੱਚ ਫਿੱਕ ਪੈ ਜਾਂਦੀ ਆ। ਯਾਰੀ ਨਿਭਾਉਣੀ ਬਹੁਤ ਔਖੀ ਆ ਬਾਬਿਓ। ਯਾਰੀ ਇੱਕ ਇਹੋ ਜਿਹੀ ਚੀਜ਼ ਆ, ਜੇ ਯਾਰੀ ਤੁਸੀਂ ਨਿਭਾਓਗੇ ਤਾਂ ਵੱਡੀਆਂ ਵੱਡੀਆਂ ਮਿਸਾਲਾਂ ਵੀ ਕਾਇਮ ਹੁੰਦੀਆਂ। ਪਰ ਜੇ ਕਈ ਇਹੋ ਜਿਹੀਆਂ ਚੀਜ਼ਾਂ ਵੀ ਹੋਈਆਂ ਯਾਰੀਆਂ, ਜਿਵੇਂ ਕਹਿੰਦੀਆਂ ਸੁੱਚਾ ਸੂਰਮਾ ਹੋ ਗਈ, ਜਿਉਣਾ ਮੋੜ ਹੋ ਗਿਆ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਦੇ ਵਿੱਚ ਵੀ ਯਾਰੀ ਗਦਾਰੀ ਹੋਈ ਆ, ਉਹਨਾਂ ਦੇ ਵਿੱਚ ਯਾਰਾਂ ਨੇ ਹੀ ਮਾਰਿਆ। ਤੇ ਉਦਾਂ ਦੀ ਗੱਲ ਹੀ ਅੱਜ ਬਣ ਗਈ ਬਾਬਿਓ, ਯਾਰੀ ਦੇ ਵਿੱਚ ਹੀ ਇਹੋ ਜਿਹਾ ਕਲੰਕ ਲੱਗ ਗਿਆ। ਆਈਏ ਤੁਹਾਨੂੰ ਵੀਡੀਓ ਵਿਖਾਈ ਆ, ਇਹਦੇ ਵਿੱਚ ਕੀ ਕੀਤਾ, ਅਹ ਜਿਹੜੀ ਮਾਂ ਸੀ ਮੁੰਡੇ ਦੀ, ਉਹਦੇ ਹੀ ਮੁੰਡੇ ਨਾਲ ਇਹਨੇ ਯਾਰੀ ਲਾਈ, ਫਿਰ ਉਸ ਦੀ ਮਾਂ ਤੇ ਅੱਖ ਮਾੜੀ ਰੱਖੀ, ਫਿਰ ਉਹਦੇ ਨਾਲ ਗੱਲ ਕੀਤੀ, ਫਿਰ ਉਹਦੇ ਨਾਲ ਅਸ਼ਲੀਲ ਵੀਡੀਓ ਬਣਾਈਆਂ, ਫਿਰ ਉਹ ਲੀਕ ਕਰਤੀਆਂ ਆਪਣੀ ਗਰਲਫ੍ਰੈਂਡ ਦੇ ਨਾਲ ਰਲ ਕੇ। ਇਹੋ ਜਿਹੀਆਂ ਗਲਤੀਆਂ ਕਿਉਂ ਕਰਦੇ ਹੋ? ਇਹਨਾਂ ਤੋਂ ਚੀਜ਼ਾਂ ਤੋਂ ਬਚ ਕੇ ਰਹੋ। ਯਾਰੀ ਦੇ ਵਿੱਚ ਕਲੰਕ ਬਹੁਤ ਲੱਗਦੇ ਹੁੰਦੇ ਆ। ਯਾਰੀ ਸੋਚ ਸਮਝ ਕੇ ਲਾਇਆ ਕਰੋ ਵੀ ਆਪਾਂ ਕਿਹਦੇ ਨਾਲ ਯਾਰੀ ਲਾ ਰਹੇ ਹਾਂ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਗਲਤ ਪਾਸੇ ਲੈ ਕੇ ਨਾ, ਸਹੀ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।